ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹਲ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਤੇ ਗੱਗੋਬੂਆ ਤਕਰੀਬਨ ਦੋਸਤੋ 5 ਕਿਲੋਮੀਟਰ ਦੀ ਦੂਰੀ ਆ। ਝਬਾਲ ਦੀ ਦੂਰੀ ਜਿਹੜੀ ਦੋਸਤੋ 8 ਕਿਲੋਮੀਟਰ ਦੀ ਆ। ਬਾਬਾ ਬੁੱਢਾ ਸਾਹਿਬ 8 ਕਿਲੋਮੀਟਰ ਦੀ ਦੂਰੀ ਆ, ਤੇ ਭੁੱਚਰ ਪਿੰਡ ਬਿਲਕੁਲ ਜਿਹੜਾ ਦੋਸਤੋ ਨਜ਼ਦੀਕ ਹੈਗਾ, ਠੀਕ ਆ। ਤੇ ਖਾਸ ਤੁਸੀਂ ਵਿਜ਼ਿਟ ਆ ਜਿਹੜੀ ਪਿੰਡ ਸੋਹਲ ਕਰਨੀ ਆ। ਬਹੁਤੇ ਵੀਰ ਜਾਣਦੇ ਹੋ ਦੋਸਤੋ, ਮਾਝੇ ਦਾ ਪਿੰਡ ਆ। ਤੇ ਅੱਜ ਜਿਸ ਘਰੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ 4 ਮੱਝਾਂ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਬਿਲਕੁਲ ਤਾਜ਼ੀ ਸੂਈ ਆ, ਵਿੱਚ ਬਾਕੀ ਗੱਭਣ ਮੱਝਾਂ ਨੇ, ਬਿਲਕੁਲ ਤਿਆਰੀ ਦੇ ਵਿੱਚ ਆ। ਸਮਾਂ ਆਪਾਂ ਵੀਰ ਤੋਂ ਪੁੱਛ ਲਾਂਗੇ ਵੀ ਕੀ ਡਿਟੇਲ ਆ, ਕਿੰਨਾ ਕੁ ਸਮਾਂ ਲੈ ਕੇ ਜਾਣਗੀਆਂ ਜੇ ਸੂਣ ਦੇ ਵਿੱਚ। ਬਾਕੀ ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਇੱਕ ਰਿਕੁਐਸਟ ਇਹ ਹੁੰਦੀ ਆ ਵੀ ਜਿਹੜਾ ਪਸ਼ੂ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾ ਰਹੇ ਆ, ਉਸ ਜਗ੍ਹਾ 'ਤੇ ਪਹੁੰਚ ਕੇ ਤਸੱਲੀ ਆ, ਉਹਨੂੰ ਨਿਰਖ ਪਰਖਾ ਵੈਰੀਫਾਈ ਕਰਨਾ ਦੱਸੇ ਮੁਤਾਬਕ, ਉਹ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡੀ ਰਿਸਪੋਂਸੀਬਿਲਟੀ ਆ। ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਦੋਸਤੋ ਇਹ ਕ੍ਰਾਈਟੇਰੀਆ ਜਿਹੜਾ ਹੈਗਾ ਉਹ ਜ਼ਰੂਰ ਪੂਰਾ ਕਰ ਲਿਆ ਕਰੋ, ਠੀਕ ਆ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ ਤੇ ਪਸ਼ੂ ਤੁਹਾਨੂੰ ਦਿਖਾਵਾਂਗੇ ਖੋਲ੍ਹ ਕੇ, ਤੋਰ ਕੇ, ਰੇਟ ਭਾਅ ਪੜਤਾ, ਦੁੱਧ ਮਿਲਕ ਕੀ ਥੱਲੇ ਮੌਜੂਦਾ ਹੈਗਾ, ਉਹ ਪੂਰੀ ਗੱਲਬਾਤ ਕਰ ਲਾਂਗੇ। ਅੱਜ ਦੋਸਤੋ 16 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਓ, 2:30 ਵਜੇ ਦੁਪਹਿਰ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਤੇ ਆਜੋ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਇਨਫੋਰਮੇਸ਼ਨ ਕੀ ਆ ਅੱਜ ਇਹਨਾਂ ਪਸ਼ੂਆਂ ਦੀ। ਹਾਂਜੀ, ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਵੀਰੇ ਆਪਣਾ ਭੈਣ ਭਰਾਵਾਂ ਨੂੰ ਨਾਮ ਜ਼ਰੂਰ ਦੱਸ ਦਈਏ।
ਸਤਨਾਮ ਸਿੰਘ ਜੀ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਪੈਂਦਾ ਹੈ।
ਹਾਂਜੀ ਸਤਨਾਮ ਵੀਰੇ, ਨਾਲ ਲੱਗਦੇ ਪਿੰਡ ਹੋਰ ਵੀ ਦੱਸ ਦਿਓ ਕਿਸੇ ਭੈਣ ਭਰਾ ਨੂੰ ਸੌਖਾ ਹੋ ਜਾਏ।
ਭੁੱਚਰ ਪੈਂਦਾ ਜੋ ਜੀ ਭਾਈ, ਝਬਾਲ ਦੇ ਨੇੜੇ ਪੈਂਦਾ ਹੈ, ਤੇ ਭੁੱਚਰ, ਝਬਾਲ, ਗੱਗੋਬੂਆ ਨੇੜੇ ਪੈਂਦਾ ਜੋ।
ਹਾਂਜੀ ਠੀਕ ਆ।
ਹਾਂਜੀ।
ਤੇ ਸਤਨਾਮ ਬਾਈ, ਪਸ਼ੂ ਵਪਾਰ ਦਾ ਕੰਮ ਆ, ਤੇ ਕਿੰਨੇ ਕੁ ਟਾਈਮ ਤੋਂ ਕਰਦੇ ਆ ਰਹੇ ਹੋ?
ਹਾਂਜੀ ਭਾਜੀ, ਹਾਂਜੀ। ਭਾਜੀ, ਡੈਡੀ ਵੀ ਵਾਹਵਾ ਚਿਰ ਤੋਂ ਹੀ ਕਰਦੇ ਆ, ਆਪਾਂ ਹੁਣ ਇਹ ਕਰਨ ਲੱਗੇ।
ਹਾਂਜੀ, ਆਪਾਂ ਨਵੇਂ ਕਰਨ ਲੱਗੇ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਪਸ਼ੂ ਅੱਜ 4 ਆਪਾਂ ਮੱਝਾਂ ਵਿਖਾ ਦਾਂਗੇ, ਤੇ ਜਿਨ੍ਹਾਂ ਦੇ ਵਿੱਚੋਂ 2 ਤਾਜ਼ੀਆਂ ਸੂਈਆਂ ਨੇ।
ਹਾਂਜੀ ਹਾਂਜੀ ਹਾਂਜੀ, ਦੋ ਤਾਜ਼ੀਆਂ ਸੂਈਆਂ ਵਾ ਤੇ ਦੋ ਮਹੀਆਂ ਗੱਭਣਾਂ ਜੋ।
ਹਾਂਜੀ, 2 ਗੱਭਣ ਨੇ, ਤਿਆਰੀ ਦੇ ਵਿੱਚ ਹੀ, ਉਹ ਵੀ ਤਿਆਰੀ 'ਚ ਹੀ ਆ।
ਹਾਂਜੀ ਹਾਂਜੀ ਹਾਂਜੀ, ਉਹ ਤਿਆਰੀ ਆ।
ਤੇ ਸਤਨਾਮ ਭਾਈ ਆਜੋ, ਪਹਿਲੇ ਨੰਬਰ 'ਤੇ ਆਪਾਂ ਇੱਥੋਂ ਸਟਾਰਟ ਕਰ ਲਈਏ। ਇਹ ਮੱਝ ਵੀਰ ਸੂਆ ਕਿੰਨਵਾਂ ਸੂਈ ਹੈ?
ਇਹ ਭਾਈ ਤੀਜਾ ਸੂਆ ਸੂਈ ਜੋ।
ਤੀਜਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਹੋ ਗਏ ਜੀ?
ਇਹ ਸੂਈ ਨੂੰ ਭਾਜੀ 3 ਦਿਨ ਹੋ ਗਏ ਸੂਈ ਨੂੰ ਜੀ।
ਠੀਕ ਆ, ਠੀਕ ਆ।
ਹਾਂਜੀ।
ਤੇ 3 ਦਿਨ ਹੋ ਗਏ ਆ, ਸੂਆ ਤੀਜਾ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਹਵਾਨਾ ਹਵੂਨਾ ਭਾਈ ਸਤਨਾਮ ਵੇਖ ਕੇ ਲੱਗਦਾ ਵੀ ਚਵਾਈ ਚਵੂਈ ਚੰਗੀ ਲੋਹੜਿਆਂ ਦੀ ਲੱਗੀ ਆ।
ਵਧੀਆ, ਬੜਾ ਵਧੀਆ ਭਾਈ ਜੀ, ਚਵਾਈ ਬਹੁਤ ਵਧੀਆ ਤੇ 10-11 ਕਿਲੋ ਮੱਝ ਥੱਲੇ ਬੋਲਾ ਹੈ।
ਹਾਂ,
ਹਾਂਜੀ, 10 ਕਿਲੋ।
ਅੱਜ ਤੀਜੇ ਦਿਨ ਦੇ ਦੌਰਾਨ 10 ਕਿਲੋ ਬੌਲਾ।
ਹਾਂਜੀ ਹਾਂਜੀ, 10 ਕਿਲੋ।
ਬਾਕੀ ਆ ਜਿਹੜਾ ਦੋਸਤੋ ਹੁਣ ਫੋਕਸ ਆਪਾਂ ਜਿਹੜਾ ਤੁਹਾਨੂੰ ਮੱਝ ਤੇ ਮਾਰ ਕੇ ਵਿਖਾਉਣੇ ਆ। ਤੇ ਬੱਚਾ ਕੱਟੀ ਸੀ ਨਾ ਮਗਰ?
ਹਾਂਜੀ ਹਾਂਜੀ, ਕੱਟੀ।
ਮਗਰ ਕੱਟੀ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਆ, ਤੀਜਾ ਸੂਆ। ਤੇ ਪਿੱਠ ਪੁੱਠਾ ਤੁਸੀਂ ਵੇਖੋ ਦੋਸਤੋ, ਰਾਜੀ ਆ, ਪੂਰੀ ਪਲੀ ਆ, ਠੀਕ ਆ। ਹੈਵੀ ਬਾਡੀ weight ਆ, ਪੂਰਾ ਸਰੀਰਕ ਬਣਤਰ ਜੇਕਰ ਦੇਖੀਏ ਤਾਂ ਭਾਰੇ ਵਜਨ ਵੱਟੇ ਵਾਲੀ ਆ, ਪੂਰੇ ਵਜੂਦ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਤੇ ਆਹ ਜਿਹੜਾ ਥਣ ਲੇਵਾ ਕਰੋ ਚੈੱਕ, ਆ ਮੇਰਾ ਵੀਰ ਚੰਗੀ ਤਰ੍ਹਾਂ ਜਿਹੜਾ ਦੋਸਤੋ ਵੀਡੀਓ ਨੂੰ, ਪਹਿਲੀ ਤਾਂ ਗੱਲ ਹੈ ਇਹ ਵੀ ਰਿਕੁਐਸਟ ਆ ਵੀ ਵੀਡੀਓ ਨੂੰ ਐਂਡ ਤੱਕ ਜਿਹੜਾ ਜ਼ਰੂਰ ਦੇਖ ਲਿਓ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਠੀਕ ਆ। ਤੇ ਥਣ ਦੇ ਦੀ ਸਫਾਈ ਸਫੂਈ ਪੂਰੀ ਆ। ਤੇ ਬੱਚਾ ਇੱਕ ਵਾਰੀ ਮੈਂ ਤੁਹਾਨੂੰ ਕਹਿੰਦਾ ਵੀ ਆ ਦਿਖਾ ਦਿੰਦੇ ਆਪਾਂ। ਆਹ ਜਿਹੜੀ ਮਗਰ ਫੀਮੇਲ ਕਾਫ ਆ, ਕੱਟੀ ਆ, ਠੀਕ ਹੈ ਜੀ। ਤੇ ਹੁਣ ਬਈ ਸਤਨਾਮ ਖੋਲ ਕੇ ਦਿਖਾਈਏ ਭਰਾ ਇਹਨੂੰ, ਠੀਕ ਆ। ਮੱਝਾਂ ਦੋਸਤੋ ਚੁਆਇਸ ਤੁਹਾਡੀ ਆਪੋ ਆਪਣੀ ਆ, ਪਰ ਪਸ਼ੂ ਜਿੰਨੇ ਵੀ ਦਿਖਾਵਾਂਗੇ ਤੁਹਾਨੂੰ ਹੈਵੀ ਬੋਡੀ weight ਦੇ ਆ, ਭਾਰੀ ਸਰੀਰਕ ਬਣਤਰ ਵਾਲੇ ਪਸ਼ੂ ਆ, ਠੀਕ ਆ। ਆਹ ਜਿਹੜਾ ਥਣ ਲੇਵਾ ਵੇਖ ਕੇ ਚੈੱਕ ਕਰੋ ਬੈਕ ਸਾਈਡ ਤੋਂ, ਲੈ ਜੀ। ਤੇ ਕੱਦ ਕਾਠੀ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਪੂਰਾ ਵੱਡਾ ਕੱਦ ਕਾਠ ਆ, ਠੀਕ ਆ। ਬੇਲ ਲੰਬਾਈ ਵੱਲੋਂ ਵੀ ਤੁਸੀਂ ਵੇਖੋਗੇ ਤਾਂ ਪੂਰੀ ਆ, ਹਾਈਟ ਕੱਦ ਜਿਹੜਾ ਪੂਰਾ ਹੈਗਾ, ਠੀਕ ਆ। ਤੇ ਥਣਾਂ ਦਾ ਨਿਖੇੜ ਨਖੂੜ ਜਿਹੜਾ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਉਹ ਇਕੱਲੀ ਕਹਿਣ ਵਾਲੀ ਗੱਲ ਨਹੀਂ ਹੈਗੀ, ਠੀਕ ਆ ਜੀ, ਕਹਿ ਤਾ ਤੇ ਬਿਲਕੁਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਵੀ ਦੇ ਰਿਹਾ। ਆਪਸੀ ਜਿਹੜਾ ਦੋਸਤੋ ਗੈਪ ਅੰਤਰ ਆ ਉਹ ਥਣਾਂ ਦਾ ਪੂਰਾ, ਠੀਕ ਆ, ਠੀਕ ਆ, ਠੀਕ ਆ। ਭਾਈ ਸਤਨਾਮ ਸਿੰਘ, ਕਿੰਨੀ ਕੁ ਵੀਰ ਚਵਾਈ ਚਬੂਈ, ਜਿਵੇਂ ਤੁਸੀਂ ਦੱਸਿਆ ਵੀ 11 ਕੁ ਲੀਟਰ ਹੁਣ ਬੌਲੇ ਚ ਆ, ਤੇ ਚਵਾਈ ਪੋਲੀ ਆ ਬਿਲਕੁਲ ਧਾਰ ਧੂਰ ਦੀ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਾਜੀ। ਹਾਂਜੀ
ਤੇ ਦੁੱਧ ਕਿੰਨਾ ਕੁ ਉਮੀਦ ਕਰਦੇ ਆ ਵੀ ਕਿੰਨਾ ਕੁ ਦੇ ਦੇਣਾ ਚਾਹੀਦਾ ਵੈਸੇ ਸੇਵਾ?
ਭਾਜੀ, ਵੇਖੋ ਜੀ, ਇਹ ਗੱਲ ਆ ਵੀ ਇਹ ਗਾਂ ਦੀ ਗਾਂ ਆਈਆਂ, ਆਪਾਂ ਕਹਿ ਨਹੀਂ ਕੁਛ ਸਕਦੇ। ਬਾਕੀ ਆਪਣਾ ਜਿਹੜੀ ਹੁਣ ਜਿੰਨਾ ਦੁੱਧ ਆਪਾਂ ਇਹਦੀ ਗਰੰਟੀ ਦੇ ਸਕਦੇ ਹਾਂ।
ਜਿਹੜਾ ਹੁਣ ਭਾਂਡੇ ਬਾਲਟੀ 'ਚ ਪੈਂਦਾ ਆਪਾਂ ਉਹਦੀ ਗੱਲ ਹੀ ਕਰਾਂਗੇ।
ਭਾਂਡੇ ਬਾਲਟੀ ਪਾ ਜਾਈਏ, ਗੱਲ ਕਰਾਂਗੇ। ਮੈਂ ਦੂਸਰੀ ਵੱਧ ਗੱਲ ਨਹੀਂ ਕਰਦਾ।
ਹੂੰ ਹੂੰ
ਦੂਸਰੀ, ਜਿਹੜਾ ਕੋਈ ਵੀਰ ਨੇ ਮੱਝ ਲੈਣੀ ਹੋਵੇ, ਇੱਥੇ ਆਣ ਕੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰੇ।
ਹੂੰ
ਕੱਲ੍ਹ ਨੂੰ ਵੀਰ ਜੀ ਕੋਈ ਵੀ ਬੰਦਾ ਇਹ ਨਾ ਕਵੇ ਸਾਨੂੰ ਮੱਝ ਮਤਲਬ ਕਿ ਦੁੱਧ ਘੱਟ ਆ ਜਾਂ ਉਹ ਗੱਲ ਜਾਂ ਉਹ ਗੱਲ ਵੀਰ ਜੀ ਉਹ ਹਾਂਜੀ ਹਾਂਜੀ
ਹੂੰ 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 ਠੀਕ ਆ ਜੀ, ਠੀਕ ਆ। ਤੇ ਇਹ ਜਿਹੜੀ ਦੋਸਤੋ ਬਿਲਕੁਲ ਵੀਰ ਦੇ ਆਪਦੇ ਵਿਊ ਨੇ, ਠੀਕ ਆ ਜੀ। ਤੇ ਜਿੰਨਾ ਕੁ ਥੱਲੇ ਹੈਗਾ ਮਿਲਕ ਉਹਨਾਂ ਦੱਸਤਾ ਤੁਹਾਨੂੰ। ਸਤਨਾਮ ਭਾਈ, ਲੈਣ ਦੇਣ ਫਿਰਨ ਦਾ ਕਿੱਥੋਂ ਕੁ ਤੱਕ ਵੀ ਹਾਂ ਨਾ ਕੀ ਹੈ, ਡਿਮਾਂਡ ਕੀ ਹੈ ਤੇ ਵੀ ਲੈ ਦੇ ਕਿੰਨਾ ਕੁ ਵਿੱਚੋਂ ਗੁੰਜਾਇਸ਼ ਆ ਮਾਨਤਾਨ?
ਭਾਈ, ਦੇ ਦਾਂਗੇ ਇੱਕ ਵੀਹ ਦੀ।
ਇੱਕ ਵੀਹ ਦੀ।
ਹਾਂਜੀ ਹਾਂਜੀ,
ਤੇ ਡਿਮਾਂਡ ਇੱਕ ਵੀਹ ਆ ਜਾਂ ਥੋੜਾ ਦੇ ਲੈ ਇੱਕ ਵੀਹ ਆ?
ਦੇ ਲਈ ਇੱਕ ਵੀਹ ਜੋ।
ਦੇ ਲੈ ਇੱਕ ਵੀਹ,
ਹਾਂਜੀ, ਬਾਕੀ ਕੋਈ ਭੈਣ ਭਰਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਭਰਾ।
ਹਾਂਜੀ ਹਾਂਜੀ
ਇੱਕ ਵੀਹ ਜਿਹੜਾ ਦੋਸਤੋ ਵੀਰਾਂ ਦਾ ਵੀ ਦੇਣ ਲੈਣਾ, ਵਿੱਚੋਂ ਮਾਨਤਾਨ ਜਿਹੜਾ ਗੁੰਜਾਇਸ਼ ਕੋਈ ਫਿਕਸ ਨਹੀਂ ਹੈਗਾ ਗਾ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ, ਠੀਕ ਆ। ਫੁੱਲ ਵੱਡੇ ਕੱਦ ਕਾਠ ਦੀ ਆ ਭਰਾਵੋ, ਰਾਜੀ ਆ। ਆਹ ਤੁਸੀਂ ਵੇਖ ਸਕਦੇ ਹੋ ਪੂਰੀ ਗੁੰਦਵੇਂ ਸਰੀਰ ਦੀ ਆ, ਠੀਕ ਆ। ਹੈਵੀ ਬੋਡੀ weight ਆ, ਪਸੰਦ ਆਊਗੀ ਤੁਹਾਨੂੰ। ਇਸ ਤੋਂ ਬਾਅਦ ਅਗਲੀ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ, ਇਹ ਤੇ ਗੱਭਣ ਹੈ ਜੀ, ਗੱਭਣ।
ਹਾਂਜੀ ਭਾਜੀ, ਗੱਭਣ।
ਸੂਆ ਕਿੰਨਵਾਂ ਸੂਣਾ ਜੀ ਨੇ?
ਇਹ ਭਾਈ ਦੂਜਾ ਸੂਆ ਸੂਣੀ ਜੀ।
ਦੂਜਾ ਸੂਆ ਜੀ।
ਹਾਂਜੀ ਹਾਂਜੀ, ਦੂਜੇ ਆਖਿਆ ਹੋ ਸਕਦਾ ਤੀਜਾ ਵੀ ਹੋਵੇ।
ਅੱਛਾ, ਤੀਜਾ ਕੋਈ ਮੰਨ ਲੈ ਜੀ, ਠੀਕ ਹੈ।
ਹਾਂਜੀ, ਤੀਜਾ ਤੁਸੀਂ ਲਾ ਲਓ।
ਬਾਕੀ ਸਮਝ ਹਰ ਇੱਕ ਦੀ ਆਪੋ ਆਪਣੀ ਵੀਰਾਂ ਦੀ। ਆਹ ਜਿਹੜੀ ਦੋਸਤੋ ਫੇਸ ਤੋਂ ਆਹ ਤੁਸੀਂ ਵੇਖ ਸਕਦੇ ਹੋ, ਆਹ ਫੇਸ ਕੁਆਲਿਟੀ ਆ, ਠੀਕ ਆ। ਕੋਈ ਵੀਰ ਦੂਜਾ ਮੰਨ ਲੇ, ਅੱਗੋਂ ਜਿੱਥੋਂ ਖਰੀਦੀ ਹੈ, ਚਲੋ ਅੱਗੋਂ ਭੈਣ ਭਰਾ ਕਹਿ ਦਿੰਦੇ ਆ ਦੂਜਾ, ਪਰ ਤੁਸੀਂ ਚਲੋ ਤੀਜਾ ਸੂਆ ਮੰਨ ਕੇ ਲੈ ਜਿਓ। ਤੇ ਅੱਗੇ ਵੀ ਜਿਹੜੀ ਆ ਹਰ ਇੱਕ ਦੀ ਆਪੋ ਆਪਣੀ ਸਮਝ ਆ। ਤੇ ਕੱਦ ਕਾਠੀ ਦੀ ਜਿਹੜੀ ਦੋਸਤੋ ਰਲਦੀ ਮਿਲਦੀ ਆ, ਪਹਿਲਾਂ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ ਸੀ ਫੁੱਲ ਵੱਡੀ ਹਾਈਟ ਦੀ। ਸਤਨਾਮ ਬਾਈ, ਇਹ ਦਿਨ ਕਿੰਨੇ ਕੁ ਲੈ ਜੂ ਅਜੇ?
ਇਹ ਭਾਜੀ 8 ਦਿਨ ਲਏ ਨੇ ਮੱਝ ਨੇ।
ਲੈ ਜੂ 8 ਕੁ ਦਿਨ ਅਜੇ।
ਹਾਂਜੀ, ਚੰਗੇ ਦੁੱਧ ਵਾਲੀ ਮੱਝ ਰਿਕਾਰਡ ਵਾਲੀ ਆ।
ਠੀਕ ਆ।
ਬਿਲਕੁਲ ਮਹਾਰਾਜ ਦੀ ਪੂਛ ਵੇਖੋ, ਐ ਸਾਰੀ ਕਾਲੀ ਆ।
ਆਹ ਵੇਖੋ ਜੀ।
ਮੱਝ ਚੰਗੀ ਆ ਪਰ।
ਹਾਂ, ਲਓ ਵੀ ਭਾਂਡਾ ਭੁੰਡਾ ਵੀ ਚੰਗਾ ਥੱਲੇ ਹੈ।
ਹਾਂਜੀ।
ਤੇ ਇੱਕ ਹਫਤਾ ਬਾਕੀ ਆ ਦੋਸਤੋ ਹਜੇ ਸੂਣ ਦੇ ਵਿੱਚ, ਮੀਨਸ 8 ਕੁ ਦਿਨ ਹਜੇ ਲੈਂਦੀ ਆ, ਠੀਕ ਆ। ਤੇ ਫੁੱਲ ਵੱਡੀ ਹਾਈਟ ਕੱਦ ਕਾਠ ਦੀ। ਤੇ ਆਹ ਜਿਹੜਾ ਤੁਸੀਂ ਇੱਕ ਵਾਰੀ ਥਣ ਥਣ ਜ਼ਰੂਰ ਚੈੱਕ ਕਰ ਲਓ। ਆਹ ਕਰੋ ਚੈੱਕ ਜੀ, ਠੀਕ ਆ। ਆਹ ਜਿਹੜਾ ਦੋਸਤੋ ਥਣ ਲੇਵਾ ਜੀ, ਤੇ ਬਰਾਬਰਤਾ ਥਣਾਂ ਦੀ, ਆਪਸੀ ਤਾਲਮੇਲ ਜਿਹੜਾ ਤੁਸੀਂ ਵੇਖ ਸਕਦੇ ਹੋ ਵੀ ਨਖੇੜ ਨਖੂੜ ਚੰਗਾ। ਇਹ ਵੀ ਖੋਲ ਦੋ ਵੀਰ, ਦਿਖਾ ਦਈਏ ਵੀ। ਅੱਛਾ ਭਾਈ ਸਤਨਾਮ, ਇਸੇ ਤਰ੍ਹਾਂ ਦੇ ਪਸ਼ੂ ਜ਼ਿਆਦਾਤਰ ਲੈਂਦੇ ਹੋ, ਚੰਗੇ ਤੋਂ ਚੰਗੇ?
ਹਾਂਜੀ ਭਾਈ, ਆਪਣੇ ਨਾਲ ਚੰਗੇ ਲਈਦੇ ਜੀ।
ਹਾਂ,
ਚੰਗਾ ਹੀ ਪਸ਼ੂ ਨਿਕਲੇ, ਚੰਗਾ ਹੀ ਕੋਈ ਭੈਣ ਭਰਾ ਖੜੇ, ਕੋਈ ਕਹੇ ਵੀ ਚੱਲ ਚੰਗਾ ਨਿਕਲਿਆ।
ਠੀਕ ਹੈ ਭਰਾ। ਤੇ ਕੱਦ ਕਾਠੀ ਦੀ ਇਹ ਵੀ ਦੋਸਤੋ ਵਧੀਆ, ਬਿਲਕੁਲ ਪਤਲਾ ਜਿਹਾ ਪਿੰਡਾ, ਚਮੜੀ ਚੁਮੜੀ ਵੇਖੋਗੇ ਤੁਸੀਂ ਤੇ ਐਨ ਬਿਲਕੁਲ ਗੰਢੇ ਦੇ ਆਪਾਂ ਛਿਲਕ ਜਿਹੀ ਆਪਾਂ ਕਹਿ ਦਿੰਦੇ ਹਾਂ ਵੀ ਉਹੋ ਜਿਹੀ ਚਮੜੀ ਆ, ਠੀਕ ਆ। ਤੇ ਵੱਡੇ ਪੱਲੇ ਦੀ ਮੈਂ ਆ ਦੋਸਤੋ, ਠੀਕ ਆ, ਵੀ ਕਈ ਵੀਰ ਥੋੜ੍ਹਾ ਜਿਹਾ ਵਿਖਾਉਣ ਦੇ ਵਿੱਚ ਵੀ ਜੇ ਫਰਕ ਨਾ ਰਹਿ ਜੇ ਤੇ ਇਹ ਤੁਸੀਂ ਜ਼ਰੂਰ ਜੱਜਮੈਂਟ ਕਰ ਲਿਓ, ਠੀਕ ਆ। ਰੇਟ ਭਾਅ ਪੜਤਾ ਵੀ ਪੁੱਛਾਂਗੇ। ਬਾਕੀ ਜਿਸ ਵੀਰ ਨੇ ਖਰੀਦਣੀ ਆ, ਹਜੇ ਦਿਨ ਪਏ ਆ, ਤੁਸੀਂ ਤਿੱਪ ਕੇ ਚੌਂ ਥਣਾਂ ਦੀ ਜਿਹੜੀ ਆ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ। ਤੇ ਆਹ ਬੈਕ ਸਾਈਡ ਤੋਂ ਤੁਸੀਂ ਜਿਹੜਾ ਥਣ ਲੇਵਾ ਦੇਖ ਲਓ।
ਹੁਣ ਭਾਜੀ ਬਹੁਤ ਜ਼ਿਆਦਾ ਚਵਾਈ ਬਿਲਕੁਲ ਸਾਫ਼ ਨਿਕਲੂਗੀ।
ਤਿੱਪਣ ਤੁੱਪਣ ਵਧੀਆ ਰਹਿ ਗਿਆ ਸੀ ਵੀਰ?
ਬਹੁਤ ਭਾਜੀ ਵਧੀਆ, ਬਹੁਤ ਵਧੀਆ ਜੀ। ਭੂਰ ਛੱਟਾ ਕੋਈ ਐ ਸਾਫ਼ ਨਿਕਲੂਗੀ।
ਅਰੇ ਸ਼ਾਇਦ ਗੂੰਦੀ ਆਉਂਦੀ ਹੋਣੀ ਹਜੇ ਤੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸਤਨਾਮ ਭਾਈ, ਇਹਦਾ ਲੈਣ ਦੇਣ ਫਿਰ ਹਾਂ ਨਾ ਕੀ ਹੈਗੀ ਤੇ ਡਿਮਾਂਡ ਕੀ ਹੈ ਜੀ?
ਇਹ ਤਾਂ ਭਾਈ ਲੱਖ ਰੁਪਈਏ ਮਾਨਤਾਨ ਕਰ ਦਾਂਗੇ।
ਲੱਖ ਦੇ ਵਿੱਚੋਂ?
ਮਾਨਤਾਨ ਕਰ ਦਾਂਗੇ।
ਅੱਛਾ ਜੀ, ਕਰ ਦੋਗੇ ਥੱਲੇ ਥੋੜਾ ਬਹੁਤਾ ਵਾਵਾ?
ਹਾਂਜੀ। ਹਾਂਜੀ, ਵਾਹਵਾ ਕਰ ਦਾਂਗੇ।
ਚਲੋ ਖੁੱਲ੍ਹਾ ਹੀ ਕਰ ਦਿਓ।
ਹਾਂਜੀ ਹਾਂਜੀ।
ਬਾਕੀ ਆਪਾਂ ਤੁਹਾਡੇ ਤੇ ਭੈਣ ਭਰਾਵਾਂ ਦੇ ਸੁੱਟਿਆ ਵੀ ਜਿੰਨਾ ਤੁਹਾਡੇ ਤੋਂ ਮਾਣ ਤਾਣ ਕਰਾਉਣਗੇ ਜ਼ਰੂਰ ਕਰਿਓ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਭਾਜੀ।
ਇਹ ਦੋਸਤੋ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਤੀ ਆ, ਤਿਆਰੀ ਦੇ ਵਿੱਚ ਆ, ਕੋਈ ਹਫਤਾ ਖੰਡ ਲੈ ਜਾਊਗੀ। ਇਸ ਤੋਂ ਬਾਅਦ ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਹੈਵੀ ਬਾਡੀ weight ਦੀ, ਭਾਰੇ ਸਰੀਰਕ ਬਣਤਰ ਵਾਲੀ ਜਿਹੜੀ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਤੀਜੇ ਨੰਬਰ ਤੇ ਆ। ਪੂਰੀ ਜਿਹੜੀ ਡਿਟੇਲ ਹੈਗੀ ਆ ਦੋਸਤੋ, ਇਨਫੋਰਮੇਸ਼ਨ ਆ ਫੁੱਲ, ਉਹ ਆਪਾਂ ਲੈ ਲੈਂਦੇ ਵੀਰ ਤੋਂ। ਤੇ ਸਮਾਂ ਹਜੇ ਵੀ ਲੈ ਕੇ ਜਾਂਦੀ ਹੈ, ਠੀਕ ਆ, ਕਿਉਂਕਿ ਦੋ ਗੱਭਣ ਸੀ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਉਹਨਾਂ ਦੇ ਵਿੱਚੋਂ ਜਿਹੜੀ ਦੋਸਤੋ ਇਹ ਤੀਜੇ ਨੰਬਰ ਤੇ ਆ, ਇਹ ਗੱਭਣ ਹਜੇ ਦਿਨ ਲੈ ਕੇ ਜਾਊਗੀ। ਸਤਨਾਮ ਭਾਈ ਆ ਜਾਓ ਅੱਗੇ ਤੇ ਕਰ ਦਿਓ ਸ਼ੇਅਰ ਇਹਦੀ ਇਨਫੋਰਮੇਸ਼ਨ। ਸੂਆ ਇਹਦਾ ਵੀ ਦੱਸ ਦਿਓ ਵੀ ਕਿੰਨਵਾਂ ਸੂਣਾ ਇਹਨੇ।
ਇਹ ਭਾਈ ਦੂਜੇ ਸੂਏ ਝੋਟੀ ਜੋ।
ਅੱਛਾ ਜੀ, ਦੂਜੇ ਸੂਏ।
ਹਾਂਜੀ। ਹਾਂਜੀ, ਇਹ ਭਾਜੀ 8 ਕੁ ਦਿਨ ਅਜੇ ਲਊਗੀ।
ਹਾਂ,
ਚੰਗੀ ਮੱਝ, ਖਾਨਦਾਨ ਬੜੀ ਰਿਕਾਰਡ ਵਾਲੀ ਮੱਝ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਤੀਜਾ ਮੰਨ ਲੇ, ਕੋਈ ਦੂਜਾ ਮੰਨ ਲੇ, ਕਿਉਂਕਿ ਮੱਝ ਮੈਨੂੰ ਥੋੜ੍ਹੀ ਵੱਡੀ ਲੱਗਦੀ ਆ, ਮਤਲਬ ਕਿ ਸੂਬਿਆਂ ਦੇ ਵਿੱਚ ਲੱਗਦੀ ਹੈ, ਪਰ ਮੱਝ ਜੇਕਰ ਸਰੀਰਕ ਬਣਤਰ ਵੇਖੀਏ ਤੇ ਐਡਾ ਵਿਖਾਉਂਦੀ ਨਹੀਂ ਗੀ।
ਹਾਂਜੀ ਹਾਂਜੀ। ਹਾਂਜੀ, ਨਹੀਂ ਮੱਝ ਹੈ ਬੋਡੀ ਆ, ਹੈਵੀ ਆ। ਹਾਂਜੀ।
ਬਾਕੀ ਹੋ ਸਕਦਾ ਵੀ ਤੀਜੇ ਸੂਏ ਹੋਵੇ, ਠੀਕ ਆ।
ਹਾਂਜੀ।
ਤੇ ਫੁੱਲ ਵੱਡੀ ਹਾਈਟ ਆ ਦੋਸਤੋ, ਜਿਵੇਂ ਇੱਕ ਝੋਟਿਆਂ ਦਾ ਮਾਲੀਆਂ ਦਾ ਭੁਲੇਖਾ ਪਾਉਂਦੀ ਆ।
ਖਲੋਣੀ ਖਲਾਣੀ ਤੁਸੀਂ ਮੱਝ ਦੀ ਵੇਖੋ ਤੇ ਨਾਰਮਲੀ ਬਹੁਤੇ ਵੀਰਾਂ ਨੂੰ ਆ ਪਤਾ ਲੱਗ ਜੂਗਾ, ਠੀਕ ਹੈ ਜੀ। ਤੇ ਦਿਨ ਹਜੇ ਵੀ ਹਫਤਾ ਲੈ ਜੂ ਸਤਨਾਮ ਬਾਈ?
ਹਾਂਜੀ ਹਾਂਜੀ ਭਾਜੀ,
ਇੱਕ ਹਫਤਾ ਹੀ ਲੈ ਜੂਗੀ ਹੈ। ਆਹ ਦੇਖੋ, ਠੀਕ ਹੈ ਜੀ, ਢਿੱਲਾਂ ਢੁੱਲਾਂ ਹਜੇ ਹੈਗੀਆਂ ਨੇ ਹਵਾਨੇ ਦੇ ਵਿੱਚ ਦੋਸਤੋ, ਤੇ 7 ਕੁ ਦਿਨ ਹਫਤਾ ਖੰਡ ਲੈ ਜੂਗੀ। ਤੇ ਇਹ ਵੀ ਵੀਰ ਜੀ ਖੋਲ ਕੇ ਦਿਖਾਈਏ। ਨਾੜਾਂ ਨੂੜਾਂ ਤਾਂ ਬਈ ਐਂ ਦਿਸਣ ਡਈਆਂ, ਵੇਖੋ ਇਹਦੀ ਹੈ ਪਤਲੇ ਪਿੰਡੇ 'ਚ ਆ। ਤੇ ਆਹ ਜਿਹੜੀਆਂ ਬਿਲਕੁਲ ਵੇਨ ਵੂਨ ਜਿਹੜੀ ਦੋਸਤੋ ਉੱਪਰ ਵੇਖੋ ਤੁਸੀਂ ਕਿਵੇਂ ਨਜ਼ਰ ਆ ਰਹੀਆਂ, ਠੀਕ ਆ। ਹਵਾਨਾ ਲੇਵਾ ਕੁਆਲਿਟੀ ਜਿਹੜੀ ਦੋਸਤੋ ਆਪ ਦੱਸਦੀ ਪਈ ਆ, ਜਿੱਡੀ ਮੱਝ ਤਕੜੀ ਆ, ਵੀ ਇਹ ਨਹੀਂ ਹੈਗਾ ਵੀ ਲੇਵਟੀ ਜਿਹੜੀ ਆ ਬਿਲਕੁਲ ਛੋਟੀ ਲੈ ਕੇ ਤੁਰੀ ਫਿਰਦੀ ਆ। ਜਿੱਡੇ ਕੱਦ ਕਾਠ ਦੀ ਮਾਲਕ ਆ ਦੋਸਤੋ, ਲੇਵਾ ਹਵਾਨਾ ਵੀ ਬਿਲਕੁਲ ਤੁਸੀਂ ਵੇਖੋਗੇ ਧੁੰਨ ਤੋਂ ਲੈ ਕੇ ਸੂਹ ਵਾਲੇ ਬੰਨੇ ਨੂੰ ਜਿਹੜਾ ਸਟਰਕਚਰ ਹਵਾਨੇ ਦਾ ਬਣਾ ਕੇ ਤਿਆਰ ਕਰਦੀ ਪਈ ਆ, ਠੀਕ ਆ। ਬਾਕੀ ਪਸ਼ੂ ਜਿਹੜਾ ਦੋਸਤੋ ਬਹੁਤਾ ਚੰਗਾ ਨਿਕਲ ਜਾਣਾ ਕਿਸੇ ਨੂੰ, ਕਿਸੇ ਦੇ ਕਰਮਾਂ ਦੀ ਗੱਲ ਆ, ਅਣਜਲ ਦੀ ਗੱਲ, ਮੁਕੱਦਰਾਂ ਦੀ ਗੱਲ ਆ, ਵੀ ਹੋ ਸਕਦਾ ਵੀ ਬਹੁਤਾ ਚੰਗਾ ਪਸ਼ੂ ਪੈ ਜੇ, ਹੋ ਸਕਦਾ ਵੀ ਥੋੜ੍ਹਾ ਨਰਮ ਪਸ਼ੂ ਪੈ ਜੇ, ਉਹ ਤਾਂ ਜਿਹੜਾ ਦੋਸਤੋ ਮੁਕੱਦਰਾਂ ਦੀ ਖੇਡ ਆ। ਬਾਕੀ ਹੁਣ ਮੌਕੇ 'ਤੇ ਵੇਖ ਕੇ ਲੱਗਦਾ ਵੀ ਜਿਹੜੀ ਇਹ ਮੱਝ ਆ ਦੋਸਤੋ ਵੀ ਤਕਰੀਬਨ ਜਿੱਡੇ ਕੱਦ ਬੁੱਤ ਦੀ ਆ, ਵੀ 14 ਲੀਟਰ ਜਾਂ 15 ਲੀਟਰ ਵੀ ਚਵਾਉਣਾ ਚਾਹੀਦਾ। ਬਾਕੀ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਨਹੀਂ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਸੇਵਾ। ਕਿਉਂ ਬਾਈ ਸਤਨਾਮ ਸਿੰਘ ਜੀ?
ਹਾਂਜੀ ਹਾਂਜੀ ਭਾਜੀ।
ਤੇ ਫਿਰ ਇਹਦਾ ਮੁੱਲ ਹਾਂ ਨਾ ਕੀ ਹੈ?
ਇਹਦਾ ਮੁੱਲ ਭਾਜੀ 1.35।
1.35 ਆ।
ਹਾਂਜੀ।
ਮੈਂ ਵੱਧ ਤਾਰੀਫ ਕਰਤੀ ਤਾਂ ਕਿ ਵੈਸੇ?
ਨਹੀਂ ਨਹੀਂ ਭਾਜੀ, ਮੱਝ ਹੀ ਹੈਵੀ ਹੈਵੀ ਲੱਗਦੀ ਹੈ।
ਠੀਕ ਆ ਭਰਾ,
ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ
ਨਹੀਂ ਭਾਈ, ਤਾਰੀਫ ਵੀ ਪਸ਼ੂ ਚੰਗਾ ਤੇ ਤਾਰੀਫ ਵੀ ਅੱਗੋਂ ਬਣਦੀ ਆ, ਠੀਕ ਆ।
ਹਾਂਜੀ। ਬਾਕੀ ਭਾਜੀ ਤੁਸੀਂ ਵੇਖੋ, ਉਹ ਮੱਝ ਵੱਡੀ, ਆਪਾਂ ਨੇ ਇਹਨੂੰ ਵੱਡੀ ਮੱਝ ਚੰਗੀ।
ਹਾਂ, ਅੱਗੋਂ ਸ਼ੁਰੂ ਆਪਾਂ ਕੀਤਾ ਸੀ, ਉਹਨੂੰ ਵੱਡੀ ਕਿਹਾ ਸੀ, ਦੂਜੇ ਨੰਬਰ 'ਤੇ ਵਿਖਾਇਆ ਉਹਨੂੰ ਵੀ ਵੱਡੀ ਕਿਹਾ, ਤੀਜੇ ਨੰਬਰ 'ਤੇ ਭਾਈ ਇਹਨੂੰ ਦਿਖਾਇਆ ਤੇ ਦੋਸਤੋ ਇਹ ਵੀ ਜਿਹੜੀ 1-2 ਇੰਚ ਸਾਰੀਆਂ ਮੱਝਾਂ।
ਹਾਂਜੀ
ਠੀਕ ਹੈ। ਅੱਛਾ ਵੀਰੇ ਸਤਨਾਮ ਸਿੰਘ, ਫਿਰ 1,35,000 ਮਤਲਬ ਕਿ ਡਿਮਾਂਡ ਆ ਵੀ ਚਲੋ ਇਸ ਖੁੱਲ੍ਹਾ ਮਾਨਤਾਨ ਨਾ ਜ਼ਰੂਰ ਕਰਨਾ।
ਹਾਂਜੀ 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 ਹਾਂਜੀ, ਮਾਨਤਾਨ ਕਰ ਦਾਂਗੇ। ਹਾਂਜੀ, ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ ਕਰ ਦਾਂਗੇ।
ਪਹਿਲੀ ਵੀਡੀਓ, ਪਹਿਲੀ ਵੀਡੀਓ ਆਪਣੀ ਇਸ ਕਰੋ ਦੋਸਤੋ ਵੀਰ ਸਤਨਾਮ ਦੇ ਕੋਲ ਸੋਹਲ ਪਿੰਡ ਤੋਂ, ਤੇ ਜਿੰਨਾ ਵੀ ਮਾਨਤਾਨ ਵਿੱਚੋਂ ਗੁੰਜਾਇਸ਼ ਹੋਈ। ਪਰ ਉਸ ਤੋਂ ਪਹਿਲਾਂ ਇੱਕ ਰਿਕਵੈਸਟ ਸਾਰੇ ਭੈਣ ਭਰਾਵਾਂ ਅੱਗੇ ਇਹ ਵੀ ਹੈਗੀ ਆ ਵੀ ਆ ਕੇ ਇੱਕ ਵਾਰੀ ਵੇਖ ਜ਼ਰੂਰ ਲਿਓ ਦੋਸਤੋ, ਵੀ ਜਿਹੜੇ ਪਸ਼ੂ ਦਿਖਾਏ ਆ ਉਹਦੇ ਅਕੋਰਡਿੰਗ ਜਿਹੜਾ ਦੋਸਤੋ ਰੇਟ ਪ੍ਰਾਈਜ਼ ਮੰਗਿਆ ਜਾਂਦਾ। ਬਾਕੀ ਥਣ ਲੇਵੇ ਨੂੰ ਬਿਲਕੁਲ ਮੁੱਖ ਰੱਖ ਕੇ ਜਿਹੜਾ ਕੰਮ ਕੀਤਾ ਜਾਂਦਾ। ਤੇ ਕਈ ਵਾਰ ਇਹੋ ਜਿਹੇ ਏਡੇ ਵੱਡੇ ਪਸ਼ੂ ਜਿਹੜੇ ਦੋਸਤੋ ਅੱਗੋਂ ਵੀ ਥੋੜ੍ਹੇ ਜਿਹੇ ਉਹ ਰਕਮ ਵੱਧ ਖਰਚ ਕੇ ਜਿਹੜੇ ਅੱਗੇ ਖਰੀਦਣੇ ਪੈਂਦੇ ਆ, ਤੇ ਤੁਸੀਂ ਜ਼ਰੂਰ ਇੱਕ ਵਾਰੀ ਨਿਗਾਹ 'ਚ ਕੱਢ ਲਿਓ, ਉਸ ਤੋਂ ਬਾਅਦ ਜਿਹੜਾ ਸੌਦਾ ਵੱਟਾ ਲਾ ਸਕਦੇ ਹੋ। ਇਸ ਤੋਂ ਬਾਅਦ ਆਪਣੇ ਵੀਰ ਸਤਨਾਮ ਅਗਲੇ ਬੰਨੇ ਆਪਣੇ ਕੋਲ ਲਾਸਟ ਐਂਡ ਫਾਈਨਲ ਤੇ ਜਿਹੜੀ ਇਹ ਆ ਗਈ ਹੈ ਜੀ ਮੱਝ, ਇਹਦੀ ਡਿਟੇਲ ਕੀ ਹੈ ਜੀ?
ਹਾਂਜੀ ਭਾਈ, ਇਹ 9 ਕਿਲੋ ਬੋਲਾ ਜੋ।
9 ਕਿਲੋ।
ਹਾਂਜੀ ਹਾਂਜੀ।
ਤੇ ਸੂਆ ਵੀਰ?
ਇਹ ਵੀਰ ਜੀ ਸੂਆ ਤੀਜਾ।
ਤੀਜਾ, ਠੀਕ ਆ, ਤੀਜਾ ਸੂਆ ਦੋਸਤੋ, ਠੀਕ ਆ। ਤੇ ਆਹ ਤੁਸੀਂ ਜਿਹੜੀ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਦੇਖ ਸਕਦੇ ਹੋ, ਤੇ ਆਹ ਜਿਹੜਾ ਦੋਸਤੋ ਥਣ ਥੁਣ ਬਿਲਕੁਲ ਤੁਸੀਂ ਆਹ ਕਰੋ ਚੈੱਕ।
ਠੀਕ ਆ।
ਬਹੁਤ ਚਵਾਈ ਜੀ ਬੋਲੀ, ਬਹੁਤ ਜ਼ਿਆਦਾ ਵਧੀਆ ਮੈਂ ਇਹ ਕੱਟੀ ਕੱਟੀ ਜੋ।
ਬੱਚਾ ਕੱਟਾ ਥੱਲੇ ਦਾ ਜੀ? ਮੇਲ ਆ, ਕੱਟੀ ਆ? ਕੱਟੀ ਆ, ਹੈ ਨਾ ਜੀ, ਕੱਟੀ ਆ ਦੋਸਤੋ। ਪਹਿਲੀ ਮੱਝ ਦਿਖਾਈ ਸੀ, ਉਹਦੇ ਮਗਰ ਵੀ ਜਿਹੜਾ ਬੱਚਾ ਸੀ ਕੱਟੀ ਫੀਮੇਲ ਕਾਫ ਸੀ, ਇਹਦੇ ਮਗਰ ਵੀ ਕੱਟੀ ਆ। ਤੇ ਆਹ ਥਣ ਥੁਣ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਠੀਕ ਆ, ਬਾਕੀ ਸਫਾਈ ਜਿਹੜੀ ਪੂਰੀ ਆ ਥਣ ਦੇ ਦੀ।
ਧਾਰਾਂ ਮਾਰ,
ਤੇ ਸੂਆ ਤੀਜਾ। ਹਾਂਜੀ,
ਧਾਰਾਂ ਮਾਰ ਕੇ ਵਿਖਾ ਦਿਓ।
ਮਾਰ ਕੇ ਧਾਰਾਂ ਦਿਖਾ ਦਿਓ ਵੀਰ, ਕੋਈ ਗੱਲ ਨਹੀਂ, ਕਰਾ ਦਿਓ ਤਸੱਲੀ। ਪਹਿਲਾਂ ਤੋਰ ਦੀ ਗਏ ਇਹਨੂੰ, ਇੱਕ ਵਾਰੀ ਤੋਰ ਕੇ ਦਿਖਾਓ ਜੀ।
ਤੋਰ।
ਬਿਲਕੁਲ ਹਾਥੀ ਵਰਗੀਆਂ, ਹਾਥੀ ਜਿਹੜੇ ਕੱਦ ਕਾਠ ਵਾਲੀਆਂ ਜਿਹੜੀਆਂ ਦੋਸਤੋ ਇਹ ਮੱਝਾਂ ਨੇ ਵੀਰ ਦੇ ਕੋਲ। ਤੇ ਪਸ਼ੂ ਜਿਹੜੇ ਆ ਆਉਂਦੇ ਰਹਿੰਦੇ ਆ ਇਸ ਘਰੇ ਵੀ, ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਤੇ ਆਹ ਦੇਖੋ ਜੀ, ਠੀਕ ਆ, ਛੱਡ ਦਈਏ ਬੱਚਾ, ਮਾਰ ਕੇ ਧਾਰਾਂ ਦਿਖਾਈਏ ਜੀ।
ਹਾਂਜੀ ਹਾਂਜੀ। ਖਾਣ।
ਆਹ ਮਗਰਲੇ ਥਣਾਂ ਦੀਆਂ ਜਿਹੜੀ ਦੋਸਤੋ ਚਵਾਈ ਆ। ਤੇ ਆਹ ਅਗਲੇ ਥਣਾਂ ਦੀ ਚਵਾਈ ਦੇਖ ਲਓ ਜੀ। ਠੀਕ ਹੈ ਜੀ, ਠੀਕ ਹੈ। ਸੋ ਇਸ ਤੋਂ ਬਾਅਦ ਇੱਕ ਹੋਰ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਈ ਸੀਗੀ, ਉਹਦੀਆਂ ਵੀ ਆਪਾਂ ਧਾਰਾਂ ਜਿਹੜੀਆਂ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ। ਸੋ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਪਸ਼ੂ ਖਰੀਦਣਾ ਹੋਵੇ ਤੇ ਉਹ ਤੁਸੀਂ ਆਪਦਾ ਡਿਸੀਜਨ ਜਿਹੜਾ ਲੈ ਸਕਦੇ ਹੋ।
ਚਲੋ ਜੀ।
ਬਹੁਤ।
ਚਵਾਈ ਵੀ ਬਹੁਤ ਚੰਗੀ ਲੱਗੀ ਆ।
ਬਹੁਤ ਬੋਲੇ।
ਆ ਮਗਰਲੇ ਥਣਾਂ ਦੀ ਚਵਾਈ ਦੇਖੋ ਜੀ। ਠੀਕ ਆ, ਉਂਗਲ ਜਿੱਡੀ ਮੋਟੀ ਧਾਰ ਆ ਵੀਰੋ, ਆ ਦੇਖ ਲਓ, ਕਰੋ ਚੈੱਕ।
ਬਹੁਤ ਜ਼ਿਆਦਾ ਪੋਲੀ ਆਪੇ ਹੁੰਦੀ ਹੈ।
ਆ ਵੇਖੋ ਜੀ, ਠੀਕ ਆ, ਠੀਕ ਆ। ਅੱਛਾ ਵੀਰੇ, ਸਤਨਾਮ ਵੀਰੇ, ਨੰਬਰ ਆਪਣੇ ਕੰਟੈਕਟ ਨੰਬਰ ਜ਼ਰੂਰ ਦੇ ਦਈਏ ਭੈਣ ਭਰਾਵਾਂ ਨੂੰ ਜਿੱਥੇ ਕਾਲ ਕਰਨੀ ਉਹਨਾਂ ਨੇ।
76474।
ਹਾਂਜੀ।
08395।
ਠੀਕ ਹੈ ਜੀ।
ਹਾਂਜੀ।
ਇੱਕ ਨੰਬਰ ਇਹੋ ਹੀ ਚੱਲਦਾ ਆਪਣਾ?
ਹਾਂਜੀ, ਇੱਕੋ ਨੰਬਰ ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਤਨਾਮ ਸਿੰਘ, ਠੀਕ ਹੈ ਜੀ। ਪਿੰਡ ਸੋਹਲ ਹੈਗਾ ਦੋਸਤੋ, ਠੀਕ ਆ, ਤੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰ ਪਹੁੰਚ ਕੇ ਤੁਸੀਂ ਜਿਹੜੇ ਇਹ ਐਨੀਮਲ ਦੇਖ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।